ਗੱਲ ਦੇ ਪਰਿਣਾਮਾਂ ਨੂੰ ਲੈ ਕੇ ਕੀ
ਪਰਿਣਾਮਾਂ ਨੂੰ ਲੈ ਕੇ।
ਦੇਖੋ, ਮੈਂ ਤੇ ਪਠਾਨਕੋਟ ਜ਼ਿਲ੍ਹੇ ਦੇ, ਗੁਰਦਾਸਪੁਰ, ਬਟਾਲਾ ਜ਼ਿਲ੍ਹੇ ਦੇ ਸਾਰੇ ਹੀ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਕਰਦਾ, ਆਭਾਰ ਵਿਅਕਤ ਕਰਦਾ, ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਪੰਤਾਲੀ ਛਿਆਲੀ ਡਿਗਰੀ ਦੇ ਵਿੱਚ ਲਗਾਤਾਰ ਮਿਹਨਤ ਕੀਤੀ ਹੈ। ਔਰ ਦੇਖੋ, ਤੁਸੀਂ ਕੀ ਕਹਿੰਦਾ ਵੀ ਗੁਰਦਾਸਪੁਰ ਛੇ ਵਿਧਾਨ ਸਭਾ ਦੀ, ਦੇਖੋ ਗੁਰਦਾਸਪੁਰ ਵੀ, ਦੀਨਾਨਗਰ ਵੀ, ਪਿਛਲੀ ਵਾਰੀ ਵਿਧਾਨ ਸਭਾ 'ਚ ਕਿੰਨੀਆਂ ਵੋਟਾਂ ਪਈਆਂ ਤੇ ਇਸ ਵਾਰੀ ਤਿੰਨ ਤਿੰਨ ਗੁਣਾ ਵੋਟਾਂ ਵਧੀਆਂ। ਦੀਨਾਨਗਰ ਸੋਲਾਂ ਹਜ਼ਾਰ ਵੋਟ ਪਈ ਸੀ, ਇਸ ਵਾਰੀ ਮਤਲਬ ਉੱਥੇ ਛੱਤੀ ਹਜ਼ਾਰ ਵੋਟ ਪਈ ਹੈ। ਗੁਰਦਾਸਪੁਰ 'ਚ ਦਸ ਹਜ਼ਾਰ ਵੋਟ ਪਈ ਸੀ, ਅੱਜ ਉੱਥੇ ਵੀ ਚੌਵੀ ਪੱਚੀ ਹਜ਼ਾਰ ਵੋਟ ਪਈ ਹੈ। ਹਰ ਜਗ੍ਹਾ ਵੋਟਾਂ ਜਿਹੜੀਆਂ ਵਧੀਆ ਨੇ ਕਰਕੇ। ਔਰ ਖਾਸ ਕਰਕੇ ਪਠਾਨਕੋਟ ਜ਼ਿਲ੍ਹਾ ਦੇਖੋ, ਪਠਾਨਕੋਟ ਜ਼ਿਲ੍ਹੇ 'ਚ ਆਪ ਦਾ ਇੱਕ ਮੰਤਰੀ ਹੈ, ਉਹ ਤੀਸਰੇ ਨੰਬਰ 'ਤੇ ਆਇਆ। ਉਹ ਅੱਜ ਉਹਨੂੰ ਤਾਂ ਵੈਸੇ ਰਿਜ਼ਾਈਨ ਕਰਨਾ ਚਾਹੀਦਾ ਵੀ ਜਿਹੜਾ ਤੀਸਰੀ ਵਾਰ ਮਤਲਬ ਤੀਸਰੇ ਨੰਬਰ ਤੇ ਆਇਆ ਕਰਕੇ। ਇਸ ਕਰਕੇ ਪਾਰਟੀ ਨੇ ਮਤਲਬ ਪਾਰਟੀ ਦੀ ਜਿਹੜੀ ਸਥਿਤੀ ਅੱਗੇ ਤੋਂ ਬਿਹਤਰ ਹੋਈ ਹੈ, ਬਹੁਤ ਜ਼ਿਆਦਾ ਬਦਲੀ ਹੈ।
ਪਰ ਪਿਛਲੀਆਂ ਚੋਣਾਂ ਦੇ ਵਿੱਚ ਵੀ, ਸੌ ਉੱਨੀ ਦੀਆਂ ਚੋਣਾਂ ਦੇ ਵਿੱਚ ਦੀਨਾਨਗਰ ਚ ਤਾਂ ਬੀਜੇਪੀ ਅੱਪ ਗਈ ਹੈ, ਐਤਕੀ ਡਾਊਨ ਗਈ ਹੈ।
ਨਹੀਂ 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 ਵਿਧਾਨ ਸਭਾ 'ਚ ਨਹੀਂ ਗਈ।
ਉਸ ਵੇਲੇ ਗਠਬੰਧਨ ਸੀ।
ਲੋਕ ਸਭਾ ਚ।
ਨਹੀਂ, ਉਸ ਵੇਲੇ ਉਸ ਵੇਲੇ ਅਕਾਲੀ ਬੀਜੇਪੀ ਇਕੱਠੇ ਸੀ।
ਗਠਬੰਧਨ ਸੀ। ਗਠਬੰਧਨ।
ਅਕਾਲੀ ਬੀਜੇਪੀ ਇਕੱਠੇ ਹੈ ਇਸ ਲਈ
ਤੇ ਲਾਭ ਸੀਗਾ, ਫਾਇਦਾ ਅਹ ਇਸ ਵਾਰੀ ਤਾਂ ਸਮਾਂ
ਨਹੀਂ ਨਹੀਂ ਦੇਖੋ, ਉਸ ਵੇਲੇ ਬੀਜੇਪੀ ਅਕਾਲੀ ਦਲ ਇਕੱਠੇ ਸੀ। ਅੱਜ ਦੇਖੋ, ਪਿਛਲੀ ਵਿਧਾਨ ਸਭਾ 'ਚ ਦੇਖੋ ਕਿੰਨੀਆਂ ਵੋਟਾਂ ਸੀ ਤੇ ਅੱਜ ਦੇਖੋ ਕਿੰਨੀਆਂ ਵੋਟਾਂ ਨੇ। ਤਿੰਨ ਗੁਣਾ ਵੋਟਾਂ ਵਧੀਆਂ ਨੇ। ਦੀਨਾਨਗਰ 'ਚ ਵੀ, ਗੁਰਦਾਸਪੁਰ ਵੀ, ਬਟਾਲਾ ਵੀ, ਹਰ ਜਗ੍ਹਾ ਜਿਹੜੀ ਸਥਿਤੀ ਅੱਗੇ ਕੋਲੋਂ ਬਿਹਤਰ ਹੋਈ ਹੋਈ ਹੈ ਕਰਕੇ। ਇਹ ਠੀਕ ਹੈ, ਚੁਣਾਵ ਅਸੀਂ ਨਹੀਂ ਜਿੱਤੇ, ਲੇਕਿਨ ਮਤਲਬ ਇਹ ਹੈ ਕਿ ਬੀਜੇਪੀ ਦਾ
ਇਹਦਾ ਮਤਲਬ ਆਉਣ ਵਾਲੇ ਸਮੇਂ 'ਚ ਬੀਜੇਪੀ ਇਕੱਲਿਆਂ ਲੜੇਗੀ?
ਦੇਖੋ, ਇਹ ਤਾਂ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਕਿੰਨੇ ਲੜਨਾ, ਨਹੀਂ ਲੜਨਾ, ਇਹ ਪਾਰਟੀ ਦਾ ਫੈਸਲਾ। ਲੇਕਿਨ ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਾਰਟੀ ਦੇ ਵਰਕਰਾਂ ਨੇ ਬੜੀ ਮਿਹਨਤ ਕੀਤੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਖਾਸ ਕਰਕੇ ਇਹ ਗੱਲ ਹੈ ਕਿ ਪਾਰਟੀ ਦੇ ਵਰਕਰ ਦੇ ਨਾਲ ਹੀ ਖੜੇ ਹਨ। ਕੋਈ ਇਹ ਨਾ ਸੋਚੇ ਕਿ ਸਰਕਾਰ ਦੋ ਸਾਲ ਆਪ ਦੀ ਤੇ ਪਾਰਟੀ ਦੇ ਵਰਕਰਾਂ ਨੂੰ ਨੁਕਸਾਨ ਹੋ ਜਾਏਗਾ। ਆਪਣੀ ਸਾਰੀ ਪਾਰਟੀ ਜਿਹੜੀ ਹੈ, ਲੋਕ ਸਭਾ ਗੁਰਦਾਸਪੁਰ ਦੇ ਹਰ ਵਰਕਰ ਦੇ ਨਾਲ ਖੜ੍ਹੀ ਹੈ।
ਕੀ ਲੱਗਦਾ ਨਹੀਂ ਗਠਬੰਧਨ ਟੁੱਟਣ ਕਰਕੇ ਨੁਕਸਾਨ ਹੋਇਆ?
ਇਹ ਦੇਖੋ ਤੇ ਇਹਦੇ ਦੇਖੋ, ਲੋਕਾਂ ਦਾ ਧੰਨਵਾਦ ਹੈ ਬਹੁਤ ਬਹੁਤ। ਬਾਕੀ ਗਠਬੰਧਨ ਟੁੱਟਣਾ ਨਹੀਂ ਟੁੱਟਣਾ, ਦੇਖੋ ਇਹ ਪਾਰਟੀ ਹਾਈ ਕਮਾਂਡ ਨਾਲ ਅੱਗੇ ਕਰਨਾ।
ਇੱਕ ਵਿਸ਼ੇ ਮੈਂ ਹੋਰ ਹੋ ਗਏ ਪ੍ਰਸ਼ਨ, ਇੱਕ ਵਿਸ਼ੇ ਹੋਰ ਲੈਣਾ ਹੈ।